ਤਾਂ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ। ਇੱਕ ਕਾਰ ਜਿਹੜੀ ਹੈ ਉਹ ਬਰਫ਼ ਉੱਤੋਂ ਦੀ ਸਲਿੱਪ ਹੁੰਦੀ ਹੋਈ ਇੱਕ ਟਿੱਪਰ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਦੌਰਾਨ ਕਾਰ ਸਵਾਰ ਇੱਕ ਜਣੇ ਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ। ਤਾਂ ਬੜੀ ਹੀ ਭਿਆਨਕ ਇਹ ਹਾਦਸਾ ਵਾਪਰਿਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਕਿ ਕਾਰ ਕਿਸ ਤਰ੍ਹਾਂ ਜਿਹੜੀ ਹੈ ਟਿੱਪਰ ਦੇ ਵਿੱਚ ਵੱਜੀ ਹੋਈ ਹੈ। ਇਹ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਬਰਫ਼ ਉੱਤੋਂ ਦੀ ਫਿਸਲਦੀ ਹੋਈ ਇੱਕ ਕਾਰ ਜਿਹੜੀ ਹੈਗੀ ਉਹ ਸੈਲਾਨੀਆਂ ਦੀ ਕਾਰ ਸੀ, ਘੁੰਮਣ ਗਏ ਹੋਏ ਸੀਗੇ ਤਾਂ ਕਾਰ ਜਿਹੜੀ ਹੈਗੀ ਉਹ ਸਲਿੱਪ ਹੋ ਜਾਂਦੀ ਹੈ ਬਰਫ਼ ਉੱਤੋਂ ਦੀ, ਤਾਂ ਟਿੱਪਰ ਦੇ ਨਾਲ ਜਾ ਕੇ ਵੱਜ ਜਾਂਦੀ ਹੈ। ਇੱਕ ਜਣੇ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਤਾਂ ਬੜਾ ਹੀ ਮੰਦਭਾਗਾ ਹਾਦਸਾ ਜਿਹੜਾ ਇਹ ਵਾਪਰਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿੰਨਾ ਦਰਦਨਾਕ ਇਹ ਹਾਦਸਾ ਵਾਪਰਿਆ। ਹਿਮਾਚਲ ਦੇ ਵਿੱਚ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ, ਹਾਦਸਾ ਵਾਪਰਿਆ ਹੈ। ਹਿਮਾਚਲ ਦੇ ਲਾਹੌਲ ਸਪੀਤੀ ਦੇ ਵਿੱਚ ਦੇਰ ਰਾਤ ਇਹ ਪੂਰਾ ਇਹ ਘਟਨਾ ਵਾਪਰੀ ਹੈ, ਹਾਦਸਾ ਵਾਪਰਿਆ। ਲਾਹੌਲ ਸਪੀਤੀ ਦੇ ਵਿੱਚ ਦੇਰ ਰਾਤ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ। ਇੱਕ ਟੂਰਿਸਟ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਜਣੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਬਰਫ਼ ਤੇ ਜਿਹੜਾ ਸਲਿੱਪ ਹੋ ਜਾਂਦੀ ਹੈ ਇਹ ਕਾਰ ਤਾਂ ਟਿੱਪਰ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ। ਇਸ ਦੌਰਾਨ ਇਹ ਸੈਲਾਨੀਆਂ ਦੀ ਗੱਡੀ ਸੀ, ਘੁੰਮਣ ਗਏ ਹੋਏ ਸੀਗੇ, ਕਿਉਂਕਿ ਅਕਸਰ ਹੀ ਜਦੋਂ ਬਰਫ਼ ਦਾ ਨਜ਼ਾਰਾ ਲੈਣ ਦੇ ਲਈ ਲੋਕ ਅਕਸਰ ਹੀ ਹਿਮਾਚਲ ਦੇ ਵਿੱਚ ਜਾਂਦੇ ਨੇ, ਤਾਂ ਇਸੇ ਤਰ੍ਹਾਂ ਦਿੱਲੀ ਦੇ ਰਹਿਣ ਵਾਲੇ ਸੀਗੇ ਇਹ ਜਿਹੜੇ ਕਿ ਹਿਮਾਚਲ ਘੁੰਮਣ ਦੇ ਲਈ ਗਏ ਸੀਗੇ। ਇਸ ਦੌਰਾਨ ਇਹਨਾਂ ਦੇ ਨਾਲ ਇਹ ਹਾਦਸਾ ਜਿਹੜਾ ਗਾ ਵਾਪਰ ਜਾਂਦਾ ਹੈ। ਇੱਕ ਕੰਪਨੀ ਦਾ ਮਾਲਕ ਦੱਸਿਆ ਜਾ ਰਿਹਾ ਹੈ, ਇਹ ਕੰਪਨੀ ਦਾ ਮਾਲਕ ਸੀਗਾ ਮ੍ਰਿਤਕ, ਜਿਸ ਦੀ ਜਿਹੜੀ ਇਹ ਮੌਤ ਹੋ ਗਈ। ਦਿੱਲੀ ਦੇ ਰਹਿਣ ਵਾਲੇ ਸੀਗੇ। ਤਾਂ ਤਿੰਨ ਜਣੇ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਤਾਂ ਦਿੱਲੀ ਨੰਬਰ ਦੀ ਇਹ ਗੱਡੀ ਸੀਗੀ, ਤਾਂ ਇਸ ਦੇ ਵਿੱਚ ਸਵਾਰ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਮੋਹਨ ਨਾਮ ਦਾ ਸ਼ਖਸ ਦੱਸਿਆ ਜਾ ਰਿਹਾ ਹੈ ਜਿਸ ਦੀ ਮੌਤ ਹੋਈ ਹੈ। ਦਿੱਲੀ ਦਾ ਰਹਿਣ ਵਾਲਾ ਸੀ ਤੇ ਨਾਲ ਕੁਝ ਹੋਰ ਜਣੇ ਸੀਗੇ ਜਿਹੜੇ ਕਿ ਉਹ ਘੁੰਮਣ ਦੇ ਲਈ ਗਏ ਸੀਗੇ, ਪਰ ਰਾਤ ਜ਼ਿਆਦਾ ਬਰਫ਼ਬਾਰੀ ਹੋ ਜਾਂਦੀ ਹੈ। ਬਰਫ਼ਬਾਰੀ ਹੋਣ ਦੇ ਚੱਲਦੇ ਜਿਹੜਾ ਫਿਸਲਣ ਜਿਹੜੀ ਹੈ ਸੜਕ ਤੇ ਫਿਸਲਣ ਬਣ ਜਾਂਦੀ ਹੈ, ਕਿਉਂਕਿ ਬਰਫ਼ ਜਦੋਂ ਪੈਂਦੀ ਹੈ ਤਾਂ ਸੜਕ ਦੇ ਉੱਪਰ ਫਿਸਲਣ ਬਣ ਜਾਂਦੀ ਹੈ। ਤਾਂ ਇਸੇ ਤਰ੍ਹਾਂ ਜਿਹੜੀ ਹੈ ਗੱਡੀ ਇਹ ਫਿਸਲ ਕੇ ਜਿਹੜੀ ਹੈ ਅੱਗੇ ਟਿੱਪਰ ਦੇ ਨਾਲ ਜਾ ਕੇ ਵੱਜਦੀ ਹੈ, ਜਿਸ ਦੌਰਾਨ ਇਹ ਪੂਰਾ ਹਾਦਸਾ ਜਿਹੜਾ ਗਾ ਵਾਪਰਿਆ। ਤਾਂ ਇੱਕ ਜਣੇ ਦੀ ਮੌਤ ਹੋ ਗਈ ਹੈ। ਦਿੱਲੀ ਦਾ ਰਹਿਣ ਵਾਲੇ ਸੀਗੇ, ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਘੁੰਮਣ ਗਏ ਸੀਗੇ, ਹਿਮਾਚਲ ਦੇ ਵਿੱਚ ਘੁੰਮਣ ਗਏ ਸੀਗੇ, ਪਰ ਨਹੀਂ ਸੀ ਪਤਾ ਕਿ ਅਜਿਹਾ ਮੰਦਭਾਗਾ ਭਾਣਾ ਉਹਨਾਂ ਦੇ ਨਾਲ ਵਾਪਰ ਜਾਏਗਾ। ਤਾਂ ਤਿੰਨ ਜਣੇ ਜਿਹੜੇ ਨੇ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ। ਤਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈ ਨੇ। ਤੁਸੀਂ ਵੇਖ ਸਕਦੇ ਹੋ ਕਾਰ ਹੈ, ਕਾਰ ਕਿਸ ਤਰ੍ਹਾਂ ਟਿੱਪਰ ਦੇ ਵਿੱਚ ਜਾ ਕੇ ਵੱਜ ਜਾਂਦੀ ਹੈ। ਦੇਰ ਰਾਤ ਇਹ ਹਾਦਸਾ ਵਾਪਰਿਆ। ਲਾਹੌਲ ਸਪੀਤੀ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ। ਫਿਸਲਣ ਦੇ ਨਾਲ ਬਰਫ਼ ਦੇ ਉੱਪਰ ਫਿਸਲਣ ਬਣ ਜਾਂਦੀ ਹੈ, ਕਾਰ ਫਿਸਲ ਕੇ ਜਿਹੜੀ ਹੈ ਟਿੱਪਰ ਦੇ ਵਿੱਚ ਜਾ ਕੇ ਵੱਜਦੀ ਹੈ। ਇੱਕ ਜਣੇ ਦੀ ਮੌਤ ਹੋ ਗਈ ਹੈ ਤਾਂ ਤਿੰਨ ਜਣੇ ਨੇ ਇਹ ਜ਼ਖਮੀ ਦੱਸੇ ਜਾ ਰਹੇ ਨੇ। ਦਿੱਲੀ ਦੇ ਰਹਿਣ ਵਾਲੇ ਸੀਗੇ, ਇੱਕ ਕਾਰ ਦੇ ਵਿੱਚ ਘੁੰਮਣ ਦੇ ਲਈ ਹਿਮਾਚਲ ਜਾਂਦੇ ਨੇ ਤਾਂ ਇੱਕ ਹਾਦਸਾ ਇਹਨਾਂ ਦੇ ਨਾਲ ਵਾਪਰ ਜਾਂਦਾ ਹੈ।